ਪੰਜਾਬ ਦੇ ਵਿੱਚ ਵਾਪਰ ਗਈ ਹੈ ਦਰਦਨਾਕ ਘਟਨਾ। ਲਵ ਮੈਰਿਜ ਕਰਵਾਉਣ ਤੋਂ ਬਾਅਦ ਪਤੀ ਨੇ ਹੀ ਕਰ ਦਿੱਤਾ ਹੈ ਪਤਨੀ ਦਾ ਕਤਲ, ਹੋ ਗਿਆ ਹੈ ਖੁਦ ਫਰਾਰ ਤੇ ਇਸ ਮਾਮਲੇ ਦੇ ਵਿੱਚ ਆ ਗਿਆ ਹੈ ਇੱਕ ਨਵਾਂ ਮੋੜ। ਜੀ ਹਾਂ, ਇਹ ਖਬਰ ਨਵਾਂ ਸ਼ਹਿਰ ਦੇ ਪਿੰਡ ਭੰਗਲ ਕਲਾਂ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਦਰਦਨਾਕ ਘਟਨਾ ਵਾਪਰ ਗਈ ਹੈ। ਇੱਕ ਮੁੰਡੇ ਕੁੜੀ ਨੇ ਲਵ ਮੈਰਿਜ ਕਰਵਾਈ ਤੇ ਦੋਨੋਂ ਵਿਆਹ ਦੇ ਬੰਧਨ ਦੇ ਵਿੱਚ ਬੱਝ ਗਏ, ਪਰੰਤੂ ਵਿਆਹ ਨੂੰ ਅਜੇ ਮਹਿਜ ਤਿੰਨ ਮਹੀਨੇ ਹੀ ਹੋਏ ਸਨ ਕਿ ਇਸ ਪਤੀ ਦੇ ਵੱਲੋਂ ਆਪਣੀ ਹੀ ਪਤਨੀ ਦਾ ਕਤਲ ਕਰ ਦਿੱਤਾ ਗਿਆ ਹੈ। ਉਸ ਦਾ ਗਲਾ ਘੁੱਟ ਕੇ ਉਸ ਨੂੰ ਜਾਨੋਂ ਮਾਰ ਦਿੱਤਾ ਗਿਆ ਹੈ। ਹੁਣ ਇਹ ਮਾਮਲਾ ਪੁਲਿਸ ਤੱਕ ਪਹੁੰਚਿਆ ਹੋਇਆ ਹੈ। ਦੱਸ ਦਈਏ ਕਿ ਇਸ ਮ੍ਰਿਤਕ ਲੜਕੀ ਦੀ ਪਛਾਣ ਆਸ਼ਾ ਰਾਣੀ ਦੇ ਤੌਰ ਤੇ ਹੋਈ ਹੈ। ਉਸ ਦੇ ਪਤੀ ਦਾ ਨਾਮ ਸੁਖਬੀਰ ਪਾਲ ਦੱਸਿਆ ਜਾ ਰਿਹਾ ਹੈ। ਦਰਅਸਲ ਆਸ਼ਾ ਰਾਣੀ ਕੁਝ ਦਿਨਾਂ ਤੋਂ ਘਰੋਂ ਲਾਪਤਾ ਸੀ, ਜਿਸ ਨੂੰ ਲੈ ਕੇ ਆਸ਼ਾ ਰਾਣੀ ਦੇ ਜਿਹੜੇ ਪੇਕੇ ਪਰਿਵਾਰ ਦੇ ਮੈਂਬਰ ਸਨ, ਬਹੁਤ ਜ਼ਿਆਦਾ ਚਿੰਤਿਤ ਸਨ। ਇਸ ਕਰਕੇ ਉਹ ਆਪਣੇ ਜਵਾਈ ਯਾਨੀ ਕਿ ਆਸ਼ਾ ਰਾਣੀ ਦੇ ਪਤੀ ਅ, ਸੁਖਬੀਰ ਪਾਲ ਨੂੰ ਵਾਰ-ਵਾਰ ਫੋਨ ਕਰਦੇ ਸਨ, ਪਰੰਤੂ ਸੁਖਬੀਰ ਪਾਲ ਉਹਨਾਂ ਦਾ ਕੋਈ ਵੀ ਜਵਾਬ ਨਹੀਂ ਸੀ ਦਿੰਦਾ, ਉਲਟਾ ਟਾਲ ਮਟੋਲ ਕਰਦਾ ਸੀ, ਜਿਸ ਨੂੰ ਲੈ ਕੇ ਆਸ਼ਾ ਰਾਣੀ ਦੇ ਮਾਪਿਆਂ ਨੇ ਸੁਖਬੀਰ ਪਾਲ ਤੇ ਸ਼ੱਕ ਜਤਾਇਆ ਤੇ ਉਹਨਾਂ ਨੇ ਇਹ ਜਿਹੜੀ ਰਿਪੋਰਟ ਹੈ ਪੁਲਿਸ ਤੱਕ ਪਹੁੰਚਾ ਦਿੱਤੀ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਤੇ ਪੁਲਿਸ ਇਸ ਮਾਮਲੇ ਦੀ ਜਿਹੜੀ ਜਾਂਚ ਪੜਤਾਲ ਕਰਨ ਲੱਗੀ ਤਾਂ ਪੁਲਿਸ ਦੇ ਹੱਥ ਸ਼ਮਸ਼ਾਨ ਘਾਟ ਤੋਂ ਇੱਕ ਲਾਸ਼ ਲੱਗੀ, ਜਿਹੜੀ ਕਿ ਇਹਨਾਂ ਦੇ ਹੀ ਬੇਟੀ ਯਾਨੀ ਕਿ ਆਸ਼ਾ ਰਾਣੀ ਦੀ ਸੀ। ਪੁਲਿਸ ਨੇ ਇਸ ਦੀ ਸ਼ਨਾਖਤ ਕੀਤੀ ਤਾਂ ਪਤਾ ਲੱਗਿਆ ਕਿ ਇਹ ਲੜਕੀ ਹੁਸ਼ਿਆਰਪੁਰ ਦੀ ਰਹਿਣ ਵਾਲੀ ਹੈ, ਯਾਨੀ ਕਿ ਆਸ਼ਾ ਰਾਣੀ ਦੇ ਜਿਹੜੇ ਪੇਕੇ ਸਨ ਉਹ ਹੁਸ਼ਿਆਰਪੁਰ ਸਨ। ਉਸ ਤੋਂ ਬਾਅਦ ਜਿਹੜੀ ਕਿ ਅ, ਸੁਖਬੀਰ ਪਾਲ ਦੀ ਭਾਲ ਸ਼ੁਰੂ ਹੋ ਗਈ, ਕਿਉਂਕਿ ਉਹ ਫਰਾਰ ਹੋ ਗਿਆ ਸੀ। ਇਸ ਮਾਮਲੇ ਦੇ ਵਿੱਚ ਨਵਾਂ ਮੋੜ ਉਦੋਂ ਆਇਆ ਜਦੋਂ ਸੁਖਬੀਰ ਪਾਲ ਨੇ ਵੀ ਅ, ਜ਼ਹਿਰੀਲਾ ਪਦਾਰਥ ਨਿਗਲਿਆ ਤੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ, ਪਰੰਤੂ ਉਸ ਨੂੰ ਤੁਰੰਤ ਹੀ ਹਸਪਤਾਲ ਪਹੁੰਚਾ ਦਿੱਤਾ ਗਿਆ, ਜਿੱਥੇ ਉਸ ਦਾ ਇਲਾਜ ਹੋਇਆ ਤੇ ਇਲਾਜ ਦੌਰਾਨ ਫਿਲਹਾਲ ਦੀ ਘੜੀ ਦੇ ਵਿੱਚ ਉਹ ਠੀਕ ਹੈ, ਪਰੰਤੂ ਉਸ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਪੁਲਿਸ ਅਧਿਕਾਰੀ ਰਾਜਕੁਮਾਰ ਦਾ ਕਹਿਣਾ ਹੈ ਕਿ ਉਸਨੇ ਅਜਿਹਾ ਕਿਉਂ ਕੀਤਾ, ਅਜੇ ਇਸ ਬਾਰੇ ਵਿੱਚ ਉਸਨੇ ਕੋਈ ਵੀ ਜਾਣਕਾਰੀ ਨਹੀਂ ਦਿੱਤੀ। ਉਸ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਆਖਿਰ ਉਸਨੇ ਆਪਣੀ ਪਤਨੀ ਦਾ ਕਤਲ ਕਿਉਂ ਕੀਤਾ ਹੈ ਤੇ ਹੁਣ ਉਸਨੇ ਖੁਦ ਜ਼ਹਿਰ ਕਿਉਂ ਨਿਗਲੀ ਹੈ। ਹੋ ਸਕਦਾ ਹੈ ਕਿ ਹੁਣ ਉਸਨੇ ਪੁਲਿਸ ਦੇ ਡਰ ਤੋਂ ਹੀ ਅ, ਜਿਹੜਾ ਇਹ ਜ਼ਹਿਰੀਲਾ ਪਦਾਰਥ ਖਾਧਾ ਹੋਵੇ, ਪਰੰਤੂ ਇਹ ਅਜੇ ਵੀ ਅ, ਜਾਂਚ ਦਾ ਵਿਸ਼ਾ ਹੈ ਕਿ ਉਸਨੇ ਆਪਣੀ ਪਤਨੀ ਦਾ ਗਲਾ ਕਿਉਂ ਘੁੱਟਿਆ, ਉਸ ਨੂੰ ਜਾਨੋਂ ਕਿਉਂ ਮਾਰਿਆ। ਇਸ ਮਾਮਲੇ ਦੇ ਵਿੱਚ ਪੁਲਿਸ ਅਜੇ ਜਾਂਚ ਪੜਤਾਲ ਕਰ ਰਹੀ ਹੈ। ਪੁਲਿਸ ਦਾ ਆਖਣਾ ਹੈ ਕਿ ਜਦੋਂ ਇਸ ਦੀ ਹਾਲਤ ਬਿਲਕੁਲ ਠੀਕ ਹੋ ਜਾਵੇਗੀ ਤਾਂ ਇਸ ਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ। ਸੋ ਇਹ ਮਾਮਲਾ ਇਸ ਵੇਲੇ ਅ, ਪੁਲਿਸ ਤੱਕ ਪਹੁੰਚਿਆ ਹੋਇਆ ਹੈ। ਪੁਲਿਸ ਇਸ ਮਾਮਲੇ ਦੇ ਵਿੱਚ ਸਖਤੀ ਦੇ ਨਾਲ ਜਾਂਚ ਪੜਤਾਲ ਕਰ ਰਹੀ ਹੈ।